ਮੈਮ, ਮਿਨੀਮਮ ਰਿਕੁਆਇਰਮੈਂਟ ਦੀ ਗੱਲ ਕਰੀਏ, ਆਈਲੈਟਸ ਕਿੰਨੇ ਬੈਂਡ ਚਾਹੀਦੇ ਆ, ਫੰਡਿੰਗ ਜਾਂ ਫਾਈਨੈਂਸ਼ੀਅਲੀ ਕਿਸ ਤਰ੍ਹਾਂ ਦੇ ਹੋਣੇ ਚਾਹੀਦੇ ਆ ਪੇਰੈਂਟਸ, ਜਿਹੜੇ ਬੱਚੇ ਆਪਣੇ Europe ਦੇ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਆ?
ਜਿਵੇਂ ਪੁਰਤਗਾਲ ਦੀ ਗੱਲ ਕਰਾਂ ਜਾਂ ਪੋਲੈਂਡ ਦੀ ਗੱਲ ਕਰਾਂ ਜਾਂ ਜਰਮਨ ਦੀ ਗੱਲ ਕਰਾਂ, ਤਾਂ ਇਵੇਂ ਦੀ ਕੰਟਰੀ ਦੇ ਵਿੱਚ ਸਾਨੂੰ ਜਿਹੜਾ ਆਈਲੈਟਸ ਰਿਕੁਆਇਰ ਨਹੀਂ ਆ। ਅਦਰ ਜਾਪਾਨ ਦੀ ਜੇ ਮੈਂ ਗੱਲ ਕਰਾਂ ਤੇ ਉਹਦੇ ਵਿੱਚ ਮੈਨੂੰ 5 ਬੈਂਡ ਚਾਹੀਦੇ ਆ। ਤੁਹਾਡਾ ਪੀਟੀਈ ਸਕੋਰ ਕਿੰਨਾ ਵੀ ਹੈਗਾ, ਤੁਸੀਂ ਮੈਨੂੰ ਦੇ ਸਕਦੇ ਹੋ, ਕਿਉਂਕਿ ਸਿਰਫ ਲੈਂਗੁਏਜ ਕੋਰਸ ਕੀਤਾ ਹੋਣਾ ਚਾਹੀਦਾ ਹੈ। ਜਾਪਾਨ ਦੀ ਜੇ ਮੈਂ ਗੱਲ ਕਰ ਰਹੀ ਹਾਂ, ਇਟਲੀ ਦੇ ਵਿੱਚ ਮੈਨੂੰ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਆਈਲੈਟਸ ਪੀਟੀਈ ਦੀ ਜ਼ਰੂਰਤ ਨਹੀਂ ਹੈ। ਸਾਈਪਰਸ ਦੇ ਵਿੱਚ ਮੈਨੂੰ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਆਈਲੈਟਸ ਪੀਟੀਈ ਦੀ ਰਿਕੁਆਇਰਮੈਂਟ ਨਹੀਂ ਹੈ। ਮੈਨੂੰ ਓਵਰ ਟੂ ਓਵਰ ਤੁਸੀਂ 55 ਜਿਹੜੀ ਤੁਹਾਡੇ ਅਕੈਡਮਿਕ ਚੋਂ ਪਰਸੈਂਟੇਜ ਹੈ, ਬਸ ਉਹ ਦੇ ਦਿਓ ਔਰ ਮੇਨ ਕੋਰਸ ਜਿਹੜਾ ਤੁਸੀਂ ਉੱਥੇ ਲੈਣਾ ਚਾਹੁੰਦੇ ਨੇ, ਉਹ ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਇਹ ਨਹੀਂ ਕਿ ਤੁਸੀਂ ਮੇਰੇ ਕੋਲ ਆ ਗਏ, ਤੁਸੀਂ ਮੈਨੂੰ ਕਿਹਾ ਇਸ ਕੋਰਸ ਲਈ ਐਡਮਿਸ਼ਨ ਮਿਲ ਜੂਗੀ। ਜੇ ਤਾਂ ਦੇਖੋ ਐਲੀਜੀਬਿਲਟੀ ਹੋਈ ਤੇ ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਤੁਸੀਂ ਇਸ ਕੋਰਸ ਲਈ ਐਡਮਿਸ਼ਨ ਲੈ ਕੇ ਚਲੇ ਜਾ ਸਕਦੇ ਹੋ। ਬਟ ਜੇ ਮੈਨੂੰ ਲੱਗਿਆ ਕਿ ਉਸ ਕੋਰਸ ਲਈ ਤੁਹਾਡੀ ਐਲੀਜੀਬਿਲਟੀ ਨਹੀਂ ਬਣਦੀ ਜਾਂ ਕਿ ਕਾਲਜ ਜਾਂ ਯੂਨੀਵਰਸਿਟੀ 'ਚ ਤੁਹਾਨੂੰ ਐਡਮਿਸ਼ਨ ਨਹੀਂ ਕੋਟੋਨ ਹੋ ਰਹੀ, ਤੇ ਉਹ ਵੀ ਅਸੀਂ ਤੁਹਾਨੂੰ ਗਾਈਡ ਕਰਾਂਗੇ ਕਿ ਇਹ ਕੋਰਸ ਤੁਸੀਂ ਅੱਗੇ ਜਾ ਕੇ ਲੈ ਸਕਦੇ ਹੋ। ਬਾਕੀ ਸਾਡੇ ਕੋਲ ਕਾਫੀ ਕੰਟਰੀਜ਼ ਦੇ ਪਾਥਵੇ ਵੀ ਅਵੇਲੇਬਲ ਨੇ, ਸਿੰਗਾਪੁਰ ਦਾ ਪਾਥਵੇ ਵੀ ਅਵੇਲੇਬਲ ਆ, ਤੁਸੀਂ ਉਹਦੇ ਵਿੱਚ ਵੀ ਆਪਣਾ ਦੇਖ ਸਕਦੇ ਹੋ। ਬਾਕੀ ਜਿਹੜੇ ਬੱਚੇ ਸਾਡੇ australia ਜਾਣਾ ਚਾਹੁੰਦੇ, ਦੋ ਰਿਫਿਊਜ਼ਲ ਲਗਵਾ ਚੁੱਕੇ ਸੀ, ਤਿੰਨ ਲਗਵਾ ਚੁੱਕੇ ਸੀ, ਤੇ ਸਾਡੇ ਕੋਲ ਸਿੰਗਾਪੁਰ ਦਾ ਬਹੁਤ ਅੱਛਾ ਪਾਥਵੇ ਹੈ। ਜੇ ਤੁਸੀਂ ਸਟੱਡੀ ਕਰਕੇ ਇੱਕ ਹੋਟਲ ਲਾਈਨ ਦੇ ਵਿੱਚ ਰਹਿਣਾ ਚਾਹੁੰਦੇ ਹੋ, ਹੋਸਪਿਟੈਲਿਟੀ ਲਾਈਨ ਦੇ ਵਿੱਚ ਰਹਿਣਾ ਚਾਹੁੰਦੇ ਹੋ, ਤਾਂ ਸਾਡੇ ਕੋਲ ਸਿੰਗਾਪੁਰ ਦੇ ਵਿੱਚ ਬਹੁਤ ਅੱਛੇ ਅੱਛੇ ਕੋਰਸਿਸ ਜਿਹੜੇ ਉਹ ਵੀ ਆਏ ਨੇ। ਤੇ ਬਾਕੀ ਜੇ ਤੁਸੀਂ ਕਿਸੇ ਵੀ ਇਹਨਾਂ ਵਿੱਚ, ਕਿਸੇ ਵੀ ਸ਼ੈਨਗਨ ਦੇ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਸੈਟਲਮੈਂਟ ਵੀ ਚਾਹੁੰਦੇ ਹੋ, ਈਵਨ ਕਿ work permit, PR, ਉਹ ਵੀ ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ ਕਿ ਕਿਵੇਂ ਤੁਸੀਂ work permit ਜਾਂ PR ਲੈ ਸਕਦੇ ਹੋ।
ਮੈਮ, ਇੱਕ ਨਾ ਇਟਲੀ, ਜਦੋਂ Europe ਦੀ ਗੱਲ ਹੁੰਦੀ ਹੈ, ਇਟਲੀ ਬਹੁਤ ਲੋਕ ਜਾਂਦੇ ਆ, ਕਹਿੰਦੇ ਉਹਨਾਂ ਨੂੰ ਜਾਣਾ ਵੀ ਸੌਖਾ ਹੁੰਦਾ, visa ਵੀ ਮਿਲ ਜਾਂਦਾ, ਸ਼ਾਇਦ 9 ਮਹੀਨੇ ਦਾ ਮਿਲਦਾ ਜਾਂ ਸਟੱਡੀ ਤਾਂ ਨਹੀਂ ਮੈਨੂੰ ਲੱਗਦਾ ਮਿਲਦਾ, ਸ਼ਾਇਦ ਉੱਥੇ ਵਰਕ visa ਹੀ ਮਿਲਦਾ ਹੈ ਨਾ। ਉਹ ਕਿਸ ਤਰ੍ਹਾਂ ਦੇ ਨਾਲ ਲਿਆ ਜਾ ਸਕਦਾ ਔਰ ਮਿਨੀਮਮ ਐਲੀਜੀਬਿਲਟੀ ਕਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ? ਇੱਕ ਉਸ ਤੋਂ ਬਾਅਦ ਜਿਹੜੀ ਸਭ ਤੋਂ ਵੱਡੀ Europe 'ਚ ਪ੍ਰੋਬਲਮ ਆਉਂਦੀ, ਕਹਿੰਦੇ ਅਪਾਇੰਟਮੈਂਟ ਨਹੀਂ ਮਿਲਦੀ ਜਦੋਂ ਐਮਬੈਸੀ ਦੇ ਲਈ।
ਇਸ ਟਾਈਮ ਐਮਬੈਸੀ 'ਚ ਅਪਾਇੰਟਮੈਂਟ ਦੀ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਹੈ, ਅਪਾਇੰਟਮੈਂਟ 15 ਤੋਂ 20 ਦਿਨ ਦੇ ਵਿੱਚ ਵਿੱਚ ਮਿਲ ਰਹੀ ਆ। ਬਾਕੀ ਗੱਲ ਆ ਗਈ ਇਟਲੀ ਦਾ, ਜਿਹੜੀ ਗੱਲ ਕਰ ਰਹੀ ਆ, ਉਹ EMPLOYER form ਭਰਦਾ ਉੱਥੇ, ਉਹ ਜਿਹੜਾ ਤੁਹਾਨੂੰ 9 ਮਹੀਨੇ ਦੀ ਮਿਲਦੀ ਹੈ, ਉਹ ਐਂਟਰੀ ਹੁੰਦੀ ਹੈ, ਨਾਟ ਹੈ ਕਿ work permit ਹੁੰਦਾ ਹੈ। ਇਹਦੇ ਵਿੱਚ ਬਹੁਤ ਸਾਰੀਆਂ ਕੰਪਨੀਆਂ ਤੁਹਾਨੂੰ ਬੇਵਕੂਫ ਬਣਾਉਂਦੀਆਂ ਕਿ 9 ਮਹੀਨੇ ਦਾ ਤੁਹਾਨੂੰ ਇੱਥੋਂ work permit ਲੱਗ ਕੇ ਚਲਾ ਗਿਆ। ਕਿਸੇ ਵੀ ਕੰਟਰੀ ਦਾ ਤੁਹਾਨੂੰ ਇੱਥੋਂ work permit ਨਹੀਂ ਲੱਗ ਕੇ ਜਾਊਗਾ, ਉਹ ਸਿਰਫ ਤੁਹਾਨੂੰ ਉਸ ਕੰਟਰੀ 'ਚ ਐਂਟਰੀ ਮਿਲ ਰਹੀ ਹੁੰਦੀ ਹੈ 9 ਮਹੀਨੇ ਲਈ, 3 ਮਹੀਨੇ ਤੁਸੀਂ ਸਟੇ ਕਰਦੇ ਹੋ, ਉੱਥੇ ਜਾ ਕੇ ਤੁਹਾਡਾ work permit ਜਿਹੜਾ ਉਹ ਕਨਵਰਟ ਹੁੰਦਾ ਹੈ। ਇਸ ਕਰਕੇ ਇਸ ਚੀਜ਼ ਦਾ ਧਿਆਨ ਰੱਖੋ, ਅਸੀਂ ਤੁਹਾਨੂੰ ਪਹਿਲਾਂ ਹੀ ਉਹ ਚੀਜ਼ ਕਲੀਅਰ ਕਰਾਂਗੇ ਔਰ ਟਰਾਂਸਪੇਰੈਂਸ ਤਰੀਕੇ ਨਾਲ ਅਸੀਂ ਤੁਹਾਡੇ ਨਾਲ ਟਰਾਂਸਪੇਰੈਂਸੀ ਰੱਖਾਂਗੇ ਕਿ ਤੁਸੀਂ ਇੱਥੋਂ ਟੂਰਿਸਟ ਵੀਜ਼ੇ ਤੇ ਜਾ ਰਹੇ ਹੋ, work permit ਤੇ ਜਾ ਰਹੇ ਹੋ, ਸਟੱਡੀ ਤੇ ਜਾ ਰਹੇ ਹੋ ਜਾਂ ਸੈਟਲਮੈਂਟ ਜਾ ਰਹੇ ਹੋ। ਕਿਸੇ ਵੀ ਕੰਟਰੀ ਦੀ ਸੈਟਲਮੈਂਟ ਹੈ ਤਾਂ ਅਸੀਂ ਤੁਹਾਨੂੰ ਕਲੀਅਰ ਕਰਾਂਗੇ ਕਿ ਇਹ ਸੈਟਲਮੈਂਟ ਹੈ। ਪਰ ਜਿਹੜਾ ਇਟਲੀ ਦਾ ਤੁਹਾਨੂੰ 9 ਮਹੀਨੇ ਦਾ visa ਦਿੱਤਾ ਜਾਂਦਾ ਨਾ, 9 ਮਹੀਨੇ ਦਾ ਕੋਈ ਇਹ work permit visa ਨਹੀਂ ਦਿੱਤਾ ਜਾਂਦਾ। ਇਹਦੇ ਵਿੱਚ 3 ਮਹੀਨੇ ਦੀ ਤੁਹਾਡੇ ਕੋਲ ਉੱਥੇ ਸਟੇ ਹੁੰਦੀ ਆ, ਬਟ ਇਹ 9 ਮਹੀਨੇ ਦੇ ਵੀਜ਼ੇ ਵਿੱਚ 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 ਤੁਹਾਡੇ ਜਿਹੜੇ ਉੱਥੇ EMPLOYER ਨੇ ਫਾਰਮ ਕੱਢੇ ਹੁੰਦੇ ਆ, ਉੱਥੇ ਜਾ ਕੇ ਤੁਹਾਡਾ work permit ਜਿਹੜਾ ਉਹ ਕਨਵਰਟ ਹੋ ਜਾਂਦਾ। ਸੇਮ ਪ੍ਰੋਸੈਸ ਜਿਹੜਾ ਹੈ ਇਹ ਉਹਦੇ ਵਿੱਚ ਹੁੰਦਾ ਰੀਯੂਨੀਅਨ ਸਾਈਪ੍ਰੈਸ ਦੇ ਵਿੱਚ। ਸੇਮ ਹੀ ਪ੍ਰੋਸੈਸ ਉੱਥੇ ਹੈ ਕਿ ਇੱਥੋਂ ਤੁਹਾਨੂੰ visa ਲੈ ਕੇ ਦਿੱਤਾ ਜਾਂਦਾ, ਤੁਹਾਨੂੰ ਇੰਨੇ ਮਹੀਨੇ ਦਾ ਜਿਹੜਾ ਟੂਰਿਸਟ visa ਹੁੰਦਾ। ਉਸ ਤੋਂ ਬਾਅਦ EMPLOYER ਨੇ ਫਾਰਮ ਕੱਢਿਆ, ਉਹ ਉੱਥੇ ਤੁਹਾਡੀ ਜਿਹੜੀ ਆ ਉਹ ਭਰ ਦਿੰਦੇ ਨੇ ਤੇ ਉਹਦੇ ਵਿੱਚ ਬੇਸ ਦੇ ਉੱਤੇ ਤੁਸੀਂ ਅੱਗੇ ਉਹ ਅਪਲਾਈ ਕਰਦੇ ਹੋ। ਜਿਹੜਾ EMPLOYER ਆ ਉੱਥੇ ਤੁਹਾਡੇ ਪੇਪਰ ਭਰਦਾ ਤੇ ਉਹਦੇ ਬੇਸ ਤੇ ਉੱਤੇ ਤੁਹਾਡਾ work permit ਜਿਹੜਾ ਉਹ ਕਨਵਰਟ ਹੋ ਜਾਂਦਾ।
ਤੇ ਬਿਲਕੁਲ ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਨੇ, ਤੁਸੀਂ ਇਟਲੀ ਦੇ ਲਈ ਜਾਂ ਫਿਰ ਹੋਰ ਵੀ ਕਿਸੇ ਮੁਲਕ ਦੇ ਵਿੱਚ ਸਟੱਡੀ ਦੇ ਲਈ ਜਾਂ ਫਿਰ ਟੂਰਿਸਟ visa ਅਪਲਾਈ ਕਰਨਾ ਚਾਹੁੰਦੇ ਹੋ ਤਾਂ ਕ੍ਰੀਏਟਿਵ ਫਿਊਚਰ ਕੌਂਸਲੈਂਜ਼ਾ ਦੇ ਨੇੜਲੇ ਆਫਿਸ ਦੇ ਵਿੱਚ ਵਿਜ਼ਿਟ ਕੀਤਾ ਜਾ ਸਕਦਾ ਹੈ। ਆਪਾਂ ਗੱਲ ਕੀਤੀ ਹੈ Europe ਬਾਰੇ। ਮੈਮ, ਜਰਮਨੀ ਦੇ ਵਿੱਚ ਇੱਕ ਹੋਰ ਹੁੰਦਾ ਕਿ ਜਰਮਨੀ 'ਚ ਫ੍ਰੀ ਸਟੱਡੀ ਕਰਾਈ ਜਾਂਦੀ ਹੈ ਜਾਂ Europe 'ਚ ਹੀ ਹੁੰਦਾ ਕਿ ਫ੍ਰੀ ਸਟੱਡੀ ਕਰਾਉਂਦੇ ਆ, ਤੇ ਕਿੰਨੇ ਕੁ ਟਾਈਮ ਦੀ ਫ੍ਰੀ ਸਟੱਡੀ ਹੈ ਜਾਂ ਫਿਰ ਉਹ ਕਿਹੜੇ ਕਿਹੜੇ ਇੱਧਰ ਦੇ ਇੰਡੀਅਨ ਸਟੂਡੈਂਟ ਵੀ ਉਸ ਦੇ ਲਈ ਐਲੀਜੀਬਲ ਹੋ ਸਕਦੇ ਆ?
ਬਿਲਕੁਲ, ਇੰਡੀਅਨ ਸਟੂਡੈਂਟਸ ਵੀ ਐਲੀਜੀਬਲ ਹੁੰਦੇ ਆ। ਜਿਹੜੀ ਫ੍ਰੀ ਸਟੱਡੀ ਕਰਵਾਈ ਜਾਂਦੀ ਹੈ, ਇੱਕ ਤਾਂ ਜਿਹੜਾ ਉਹਨਾਂ ਦੀ ਲੈਂਗੁਏਜ ਹੈ ਜਿਹੜੀ ਉੱਥੋਂ ਦੀ ਕੰਟਰੀ ਦੀ ਆ, ਜੇ ਤੁਸੀਂ ਉਹ ਸਿੱਖਣਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਫ੍ਰੀ ਆਫ ਕਾਸਟ ਜਿਹੜੀ ਉਹ ਸਿਖਾਈ ਜਾਂਦੀ ਆ। ਈਵਨ ਕਿ ਜਦੋਂ ਤੁਸੀਂ ਕੱਲ੍ਹ ਦੇ ਦਿਨ ਸੈਟਲਮੈਂਟ ਪਾਉਂਗੇ ਤੇ ਉਹ ਜਿਹੜੀ ਲੈਂਗੁਏਜ ਦੇ ਪੁਆਇੰਟ ਹੈ ਉਹ ਤੁਹਾਡੇ ਐਡ ਡਾਊਨ ਹੁੰਦੇ ਆ। ਬਾਕੀ ਕੁਛ ਉਹਨਾਂ ਦੇ ਟ੍ਰੇਡ ਕੋਰਸਿਸ ਨੇ ਜਿਨ੍ਹਾਂ ਦੇ ਲਈ ਉਹਨਾਂ ਨੂੰ ਹਾਈ ਜਿਹੜਾ ਮੈਨ ਪਾਵਰ ਚਾਹੀਦੀ ਹੁੰਦੀ ਹੈ, ਹਾਈ ਰਿਕੁਆਇਰਮੈਂਟ ਮੈਨ ਪਾਵਰ ਹੁੰਦੀ ਹੈ, ਤਾਂ ਉਹ ਹਾਈ ਰਿਕੁਆਇਰਡ ਮੈਨ ਪਾਵਰ ਨੂੰ ਕੰਪਲੀਟ ਕਰਨ ਦੇ ਲਈ ਉਹ ਫ੍ਰੀ ਆਫ ਕਾਸਟ ਤੁਹਾਨੂੰ ਜਿਹੜੇ ਆ ਉਹ ਕੋਰਸਿਸ ਕਰਵਾਉਂਦੇ ਆ। ਇਸ ਕਰਕੇ ਇਹ ਚੀਜ਼ਾਂ ਤੁਹਾਨੂੰ ਉੱਥੇ ਜਾ ਕੇ ਜਿਹੜੀਆਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਬਟ ਇਹ ਨਹੀਂ ਕਿ ਮੈਂ ਟੂਰਿਸਟ visa ਲੈ ਲਿਆ ਸ਼ੈਨੇਗਨ ਦਾ ਤੇ ਇਹਦਾ ਕੋਈ ਵੈਲਿਊ ਨਹੀਂ ਰਹੀ। ਬਿਲਕੁਲ ਵੈਲਿਊਏਬਲ, ਹਰ ਕੰਟਰੀ ਦਾ ਹਰ visa ਵੈਲਿਊਏਬਲ ਆ ਔਰ ਕੱਲ੍ਹ ਦੇ ਦਿਨ ਤੁਹਾਡੇ ਲਈ ਫਿਊਚਰ ਦਾ ਇਹ ਜਿਹੜਾ ਹੈ ਬਿਲਕੁਲ ਇੱਕ ਆਪਾਂ ਕਹਿ ਦਿੰਦੇ ਆ ਕਿ ਇੱਕ ਤੁਹਾਡੀ ਤਿਆਰੀ ਆ ਕਿਸੇ ਵੀ ਕੰਟਰੀ ਦਾ। ਜੇ ਤੁਸੀਂ ਟੂਰਿਸਟ visa ਲੈ ਕੇ ਵੀ ਜਾਂਦੇ ਹੋ, ਉਹਦੀ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀ ਫਿਊਚਰ ਦੇ ਵਿੱਚ ਜਿਹੜੀ ਆ ਹੈਲਪ ਕਰ ਸਕਦਾ ਹੈ। ਜੇ ਤੁਸੀਂ ਕਈ ਵਾਰ ਇੱਥੋਂ ਸਟੱਡੀ visa ਜਿਹੜਾ ਨਹੀਂ ਲੈ ਸਕਦੇ ਤਾਂ ਤੁਹਾਡੀ ਪ੍ਰੋਫਾਈਲ ਵਿਜ਼ਟਰ visa ਲਈ ਐਲੀਜੀਬਲ ਹੈ, ਤਾਂ ਤੁਸੀਂ ਇੱਥੋਂ ਵਿਜ਼ਟਰ visa ਲੈ ਕੇ ਵੀ ਚਲੇ ਜਾਓ ਕਿਸੇ ਵੀ ਕੰਟਰੀ ਦੇ ਵਿੱਚ ਸ਼ੈਨਗਨ 'ਚ, ਤੇ ਤੁਹਾਡਾ ਉੱਥੇ ਸਟੱਡੀ ਪਰਮਿਟ ਵੀ ਕਨਵਰਟ ਹੋ ਜਾਂਦਾ, work permit ਵੀ ਕਨਵਰਟ ਹੋ ਜਾਂਦਾ। ਟੈਂਪਰੇਰੀ ਜਿਹੜੀ ਮੈਂ ਰੈਜ਼ੀਡੈਂਸੀ ਦੀ ਗੱਲ ਕਰਾਂ, TR ਦੀ ਗੱਲ ਕਰਾਂ, ਤੇ ਉਹ ਵੀ ਅਪਲਾਈ ਕਰ ਸਕਦੇ ਹੋ।
ਬਿਲਕੁਲ, ਕਾਫੀ ਜ਼ਿਆਦੀਆਂ ਆਪਸ਼ਨਸ Europe ਦੇ ਵਿੱਚ ਵੀ ਮਿਲਦੀਆਂ ਨੇ। ਜੇਕਰ ਤੁਸੀਂ Europe ਬਹੁਤ ਆਪਾਂ ਦੇਖਦੇ ਹਾਂ, ਬਹੁਤ ਸਾਰੇ ਲੋਕ ਨੇ ਜਿਹੜੇ ਜਰਮਨ ਦੇ ਵਿੱਚ ਸੈਟਲ ਨੇ, ਪੋਲੈਂਡ ਦੇ ਵਿੱਚ ਸੈਟਲ ਹੈਗੇ ਨੇ ਜਾਂ ਹੋਰ ਵੱਖ-ਵੱਖ ਮੁਲਕਾਂ ਦੇ ਵਿੱਚ ਸੈਟਲ ਨੇ। ਉਹ ਉੱਥੇ ਜਾ ਕੇ ਆਪਣਾ ਪਹਿਲਾਂ ਸਟੱਡੀ ਕਰਦੇ ਆ, ਸਟੱਡੀ ਤੋਂ ਬਾਅਦ ਫਿਰ ਵਰਕ visa ਲੈਂਦੇ ਆ ਜਾਂ ਫਿਰ ਡਾਇਰੈਕਟਲੀ ਕਈ ਵਰਕ ਵੀਜ਼ੇ ਤੇ ਚਲੇ ਜਾਂਦੇ ਆ। ਜਿਵੇਂ ਆਪਾਂ ਇਟਲੀ ਦੀ ਗੱਲ ਕੀਤੀ ਹੈ ਤਾਂ ਉੱਥੇ ਕੰਮ ਦੇ ਲਈ ਤੁਹਾਨੂੰ 9 ਮਹੀਨੇ ਦਾ visa ਹੈ ਜਿਹੜਾ ਮਿਲ ਜਾਂਦਾ, ਉਹ ਅੱਗੇ ਅੱਗੇ ਜਾ ਕੇ ਐਕਸਟੈਂਡ ਹੁੰਦਾ ਰਹਿਣਾ, ਉਹ ਲੈ ਕੇ ਵੀ ਤੁਸੀਂ ਵਿਦੇਸ਼ ਜਾਣ ਦਾ ਆਪਣਾ ਸੁਪਨਾ ਹੈ ਜਿਹੜਾ ਪੂਰਾ ਕਰ ਸਕਦੇ ਹੋ। ਹੁਣ ਆਪਾਂ ਜਿਹੜੀ ਜ਼ਿਆਦਾ ਜਾਣਕਾਰੀ ਹੈ, ਤੁਸੀਂ ਨੰਬਰ ਸਕਰੀਨ ਦੇ ਉੱਤੇ ਅਸੀਂ ਲਗਾਤਾਰ ਫਲੈਸ਼ ਕਰ ਰਹੇ ਹਾਂ, ਇਸ ਤੇ ਕਾਲ ਕਰਕੇ ਜਿਹੜੀ ਹੈ ਲਈ ਜਾ ਸਕਦੀ ਹੈ। ਅਗਲੀ ਗੱਲ ਜਿਹੜੀ ਆਪਾਂ ਕਰਨੀ ਹੈ UK ਬਾਰੇ ਕਰਨੀ ਹੈ, ਕਿਉਂਕਿ ਜਦੋਂ ਵਲਾਇਤ ਦੀ ਗੱਲ ਆਉਂਦੀ ਹੈ ਤਾਂ ਪੰਜਾਬੀਆਂ ਦਾ ਵਲਾਇਤ ਕਹਿੰਦੇ ਯੂਕੇ ਨੂੰ ਕਿਹਾ ਜਾਂਦਾ, ਇੰਗਲੈਂਡ ਨੂੰ ਕਿਹਾ ਜਾਂਦਾ। ਬਹੁਤ ਸਾਰੇ ਪੰਜਾਬੀ ਉੱਥੇ ਆਲਰੇਡੀ ਹੈਗੇ ਨੇ, ਵੈਲ ਸੈਟਲ ਹੈਗੇ ਨੇ। ਤੇ ਮੈਮ, ਯੂਕੇ ਦੇ ਵਿੱਚ ਕੀ ਸਥਿਤੀ ਹੈ ਇਸ ਟਾਈਮ? ਕਿਹੜੇ ਕਿਹੜੇ ਸਟੂਡੈਂਟ ਨੇ, ਮਿਨੀਮਮ ਐਲੀਜੀਬਿਲਟੀ ਕੀ ਹੈ, ਕਿਹੜੇ ਕਿਹੜੇ ਬੱਚੇ ਜਿਹੜੇ ਨੇ ਉਹਨਾਂ ਨੂੰ visa ਮਿਲ ਰਹੇ?
ਜੇ ਤਾਂ ਤੁਸੀਂ ਗ੍ਰੈਜੂਏਸ਼ਨ ਕੀਤੀ ਹੈ ਤਾਂ ਤੁਸੀਂ ਮਾਸਟਰ ਲਈ ਜਾ ਸਕਦੇ ਹੋ। ਜੇ ਤੁਸੀਂ ਪਲੱਸ 2 ਕੀਤੀ ਹੈ ਤੇ ਤੁਸੀਂ ਉੱਥੇ ਆਪਣੀ ਕਿਸੇ ਵੀ ਕੋਰਸ ਦੇ ਵਿੱਚ, ਕਿਸੇ ਵੀ ਡਿਪਲੋਮੇ ਲਈ ਜਾਂ ਡਿਗਰੀ ਲਈ ਅਪਲਾਈ ਕਰਕੇ ਜਾ ਸਕਦੇ ਹੋ। ਹੁਣ ਡਿਪੈਂਡ ਔਨ ਹੈ, ਜੇ ਤੁਸੀਂ ਯੂਨੀਵਰਸਿਟੀ 'ਚ ਅਪਲਾਈ ਕਰਦੇ ਹੋ ਤਾਂ ਓਵਰਆਲ ਤੁਹਾਡੀ ਆਈਲੈਟਸ ਸਕੋਰ ਜਿਹੜਾ 6 ਰਿਕੁਆਇਰਮੈਂਟ ਆ, ਜਿਹੜਾ ਤੁਹਾਡਾ ਜਿਹੜਾ ਇੱਕ ਮੇਨ ਕੋਰਸ ਆ ਉਹਦੇ ਵਿੱਚ ਤੁਹਾਡੇ 60% ਹੋਣੇ ਚਾਹੀਦੇ ਆ, ਜਿਹੜਾ ਤੁਹਾਡਾ ਸਟੱਡੀ ਦੇ ਤੁਸੀਂ ਅੱਗੇ ਲੈਣੀ ਆ, ਜਿਹੜਾ ਤੁਹਾਡੇ ਸਟੱਡੀ ਨਾਲ ਕੋਰਿਲੇਟਡ ਆ, ਜੇ ਅੱਗੇ ਕੋਰਸ ਲੈ ਰਹੇ ਹੋ। ਜੇ ਤੁਸੀਂ ਨਾਰਮਲ ਸਟੱਡੀ ਲਈ ਜਾਂਦੇ ਹੋ, ਸ਼ਾਰਟ ਟਰਮ ਕੋਰਸਿਸ ਦੇ ਲਈ ਜਾਂਦੇ ਹੋ, ਉਹਦੇ ਵਿੱਚ ਤੁਸੀਂ without IELTS, without PTE apply ਕਰਕੇ ਜਾ ਸਕਦੇ ਹੋ। ਕੋਈ ਲੰਮੀ ਚੌੜੀ ਬੈਂਕਿੰਗ ਦੀ ਜ਼ਰੂਰਤ ਨਹੀਂ ਹੈ। ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਹੋ। ਉਹ ਵੀ ਅਸੀਂ ਹੈਲਪ ਕਰਦੇ ਹਾਂ। ਉਹਦੇ ਵਿੱਚ ਵੀ ਅਸੀਂ ਤੁਹਾਨੂੰ ਗਾਈਡ ਕਰਦੇ ਹਾਂ ਕਿਹੜੇ ਇੰਸਟੀਟਿਊਟ ਦੇ ਵਿੱਚ ਅਸੀਂ ਤੁਹਾਨੂੰ ਸ਼ਾਰਟ ਟਰਮ ਕੋਰਸਿਸ ਜਿਹੜੇ ਆ ਉਹ ਲੈ ਕੇ ਦੇਵਾਂਗੇ। ਤੇ ਹਰ ਤਰ੍ਹਾਂ ਦੀ ਜਿਹੜੀ ਆ ਫੈਸਿਲਿਟੀਜ਼ ਸਾਡੀ ਕੰਪਨੀ ਵੱਲੋਂ, ਕ੍ਰੀਏਟਿਵ ਫਿਊਚਰ ਕਾਉਂਸਲਰ ਵੱਲੋਂ ਦਿੱਤੀ ਜਾਂਦੀ ਆ। ਤੁਹਾਨੂੰ ਹੁਣ ਕਿਵੇਂ ਦੀ ਗਾਈਡੈਂਸ ਚਾਹੀਦੀ ਆ, ਤੁਹਾਡਾ ਕਿਵੇਂ ਦਾ ਪ੍ਰੋਫਾਈਲ ਹੈ, ਜਦੋਂ ਤੁਸੀਂ ਸਾਡੀ ਕੰਪਨੀ ਦੇ ਵਿੱਚ ਕਾਲ ਕਰੋਗੇ ਜਾਂ ਵਿਜ਼ਿਟ ਕਰੋਗੇ, then ਹੀ ਅਸੀਂ ਤੁਹਾਨੂੰ ਗਾਈਡ ਕਰ ਸਕਦੇ ਹਾਂ। ਔਰ ਜਦੋਂ ਵੀ ਤੁਸੀਂ ਆਓ, ਇੱਕ ਵਾਰ ਆਪਣਾ ਮਾਈਂਡਸੈਟ ਜ਼ਰੂਰ ਕਲੀਅਰ ਹੋਣਾ ਚਾਹੀਦਾ ਕਿ ਕਿਹੜੇ ਵੀਜ਼ੇ ਲਈ ਅਪਲਾਈ ਕਰਨਾ ਔਰ ਕਿਸ ਕੰਟਰੀ ਲਈ ਅਪਲਾਈ ਕਰਨਾ ਹੈ। ਤੇ ਤੁਹਾਡਾ ਜਿਹੜਾ ਰਿਲੇਟਿਵ ਹੈ, ਜਿਹੜਾ ਉਸ ਕੰਟਰੀ ਦੇ ਵਿੱਚ ਬੈਠਾ ਹੈ, ਟਰਾਈ ਕਰਿਆ ਕਰੋ ਕਿ ਉਹ ਤੁਹਾਡਾ ਡਿਸੀਜਨ ਮੇਕਰ ਨਾ ਹੋਵੇ, ਡਿਸੀਜਨ ਮੇਕਰ ਤੁਸੀਂ ਖੁਦ ਹੋਣੇ ਚਾਹੀਦੇ ਆ, ਤਾਂ ਕਿ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਤੁਹਾਡਾ ਕੰਸਲਟੈਂਟ ਜਿਹੜਾ ਉਹ ਤੁਹਾਨੂੰ ਗਾਈਡ ਕਰ ਸਕੇ। ਤੇ ਜਿਹਨੂੰ ਸਾਡੀ ਪ੍ਰੋਫਾਈਲ ਦੇ ਉੱਤੇ ਕੋਈ ਹੋਰ ਡਿਸੀਜਨ ਲੈਂਦਾ ਹੈ, ਤੁਹਾਡਾ ਕੰਸਲਟੈਂਟ ਨਹੀਂ ਲੈਂਦਾ, ਤਾਂ ਹੋ ਸਕਦਾ ਫਿਰ ਰਿਫਿਊਜ਼ਲ ਦੇ ਕਈ ਵਾਰ ਰੀਜ਼ਨਸ ਬਣਦੇ ਨੇ। ਇਸ ਕਰਕੇ ਇਹਨਾਂ ਚੀਜ਼ਾਂ ਦਾ ਤੁਸੀਂ ਮੇਜਰ ਫੋਕਸ ਦੇਣਾ ਹੈ ਕਿ ਜਿਹੜੀ ਸਾਡੀ ਪ੍ਰੋਫਾਈਲ ਆ ਉਹਦੇ ਅਕੋਰਡਿੰਗਲੀ ਅਸੀਂ ਡਿਸੀਜਨ ਲਈਏ, ਨਾ ਕਿ ਸਾਡੀ ਪ੍ਰੋਫਾਈਲ ਦਾ ਡਿਸੀਜਨ ਮੇਕਰ ਕੋਈ ਹੋਵੇ। ਜੇ ਤੁਸੀਂ ਯੂਕੇ ਟੂਰਿਸਟ visa ਵੀ ਅਪਲਾਈ ਕਰਨਾ ਚਾਹੁੰਦੇ ਹੋ, ਨਿਊ ਇਅਰ ਸੈਲੀਬ੍ਰੇਟ ਕਰਨਾ ਚਾਹੁੰਦੇ ਹੋ, ਰਾਈਟ ਟਾਈਮ ਆ, ਰਾਈਟ ਸਮਾਂ, ਅਪਲਾਈ ਕਰਕੇ ਜਾ ਸਕਦੇ ਹੋ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜੂਨ ਦੇ ਵਿੱਚ ਜਿਹੜੀਆਂ ਛੁੱਟੀਆਂ ਹੁੰਦੀਆਂ, ਤੇ ਉਹਦੇ ਲਈ ਵੀ ਅਸੀਂ ਇਸ ਟਾਈਮ ਪਲਾਨ ਆਊਟ ਕਰ ਰਹੇ ਹਾਂ ਕਾਫੀ ਕੰਟਰੀਜ਼ ਦਾ, ਤੇ ਉਹਦੇ ਲਈ ਵੀ ਤੁਸੀਂ ਸਾਡੇ ਤੋਂ ਜਿਹੜੀ ਆ ਉਹ ਚੀਜ਼ਾਂ ਗਾਈਡੈਂਸ ਲੈ ਸਕਦੇ ਹੋ, ਕਿਉਂਕਿ ਯੂਕੇ ਘੁੰਮਣਾ ਹਰ ਬੰਦੇ ਦਾ ਡ੍ਰੀਮ ਹੁੰਦਾ ਹੈ। ਮੋਸਟਲੀ ਬਿਜ਼ਨਸਮੈਨ ਲੁਧਿਆਣਾ ਤੋਂ ਸਾਡੇ ਕੋਲ ਔਰ ਬੈਂਗਲੌਰ ਤੋਂ ਮੇਰੇ ਕੋਲ ਕਾਫੀ ਕੈਂਡੀਡੇਟ ਆਉਂਦੇ ਆ ਯੂਕੇ ਦੇ ਵਿੱਚ ਜਾਣ ਦੇ ਲਈ ਕਿ ਜੂਨ ਮੰਥ ਦੇ ਲਈ ਸਾਡਾ ਇੱਕ ਜਿਹੜਾ ਟੂਰ ਆ ਉਹ ਪਲਾਨ ਕਰ ਦਿਓ, ਸਾਡੇ visa ਗ੍ਰਾਂਟ ਕਰਾ ਦਿਓ। ਤੇ ਉਹ ਵੀ ਅਸੀਂ ਪਲਾਨ ਕਰਦੇ ਹਾਂ। ਤੁਹਾਨੂੰ ਉਹਦੀ ਵੀ ਕਿਸੇ ਨੂੰ ਰਿਕੁਆਇਰਮੈਂਟ ਆ, ਉਹ ਵੀ ਅਸੀਂ ਤੁਹਾਨੂੰ ਗਾਈਡ ਕਰਾਂਗੇ।